ਰਾਮ ਹੋ।
ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ, ਜੋ ਆਪਣੇ ਦਾਸਾਂ ਦੀ ਰੱਖਿਆ ਕਰਨ ਵਾਲੇ ਨੇ, ਮੈਂ ਉਹਨਾਂ ਦੇ ਚਰਨਾਂ ਦੀ ਸ਼ਰਨ ਤੱਕਦਾ ਵਾਂ, ਉਹਨਾਂ ਦੀ ਸ਼ਰਨ ਦੇ ਵਿੱਚ ਜਾਂਦਾ ਹਾਂ।
ਅਰਜਨ ਗੁਰੂ ਜੀ ਅਰਜ ਭ੍ਰਿਤ ਕੀ ਰਸਨ ਵਾਸਾ ਕੀਜੀਏ।
ਧੰਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਵਿੱਚ ਮੈਂ ਬੇਨਤੀ ਕਰਦਾ ਹਾਂ, ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਕਿਰਪਾ ਕਰਕੇ ਮੇਰੇ ਦਾਸਾਂ ਦੀ ਜ਼ਬਾਨ ਦੇ ਉੱਪਰ ਆ ਕੇ ਆਪ ਜੀ ਵਾਸਾ ਕਰਨਾ ਕਰੋ।
ਸ਼੍ਰੀ ਹਰਿ ਗੋਬਿੰਦ ਹਰੋ ਬਿਗਨਨ ਗ੍ਰੰਥ ਪੂਰਨ ਕਰੀਜੀਏ।
ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ, ਮੇਰੇ ਤੇ ਕਿਰਪਾ ਕਰੋ। ਮੈਂ ਗ੍ਰੰਥ ਲਿਖਣ ਲੱਗਾ ਏ, ਬੜੇ ਵਿਘਨ ਆਉਣੇ ਆ, ਉਹਨਾਂ ਵਿਘਨਾਂ ਨੂੰ ਨਾਸ਼ ਕਰਕੇ ਤੇ ਇਹ ਇਤਿਹਾਸ ਦਾ ਗ੍ਰੰਥ ਪੂਰਾ ਕਰ ਦਿਓ। ਐਸੀ ਕਵੀ ਜੀ ਬੇਨਤੀ ਕਰਦੇ ਪਏ ਨੇ।
ਹਰ ਰਾਏ ਗੁਰ ਹਰ ਮਤੀ ਦੁਰ ਕੋ ਸ਼ੁਭ ਮਨੀਖਾ ਦੀਜੀਏ।
ਧੰਨ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ, ਆਪ ਜੀ ਸਾਡੀ ਖੋਟੀ ਮੱਤ ਦਾ ਨਾਸ਼ ਕਰਕੇ ਤੇ ਸਾਨੂੰ ਸੋਹਣੀ ਬੁੱਧੀ ਦੇਣਾ ਕਰੋ।
ਹਰਿ ਕ੍ਰਿਸ਼ਨ ਗੁਰ ਤ੍ਰਿਸ਼ਨਾ ਹੈ, ਜਨ ਕੀ ਜਸ ਹੈ ਰਾਵਰ ਕੀਜੀਏ।
ਧੰਨ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਆਪ ਸਾਡੀ ਤ੍ਰਿਸ਼ਨਾ ਦੇ ਭੈੜੇ ਔਗਣ ਨੂੰ ਮਾਰ ਕਰਕੇ ਤੇ ਸਾਡੀ ਰਸਨਾ ਦੇ ਉੱਪਰ ਆਪਣਾ ਜਸ ਦੇਣਾ ਕਰੋ।
ਸ਼੍ਰੀ ਗੁਰ ਤੇਗ ਬਹਾਦਰ ਤੇਗ ਕੇ ਸਮ ਤੇਗ ਕੇ ਬਾਣੀ ਕਰੋ।
ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਵਾਂ, ਜਿਵੇਂ ਆਪ ਜੀ ਤੇਗ ਵਾਹੁਣ ਦੇ ਬਹਾਦਰ ਸੀ ਨਾ, ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਰਤਾਰਪੁਰ ਸਾਹਿਬ ਵਾਲੀ ਜੰਗ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੱਗੇ ਹੋ ਕੇ ਜੰਗ ਕੀਤਾ ਸੀ। ਪਹਿਲਾ ਨਾਮ ਸੀ ਤੇਗ ਮੱਲ। ਤੇ ਜਦੋਂ ਮਹਾਰਾਜ ਸਾਹਿਬ ਜੀ ਨੇ ਜੰਗ ਜਿੱਤ ਲਿਆ ਤਾਂ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪ੍ਰਸੰਨ ਹੋ ਕੇ ਆਖਿਆ, ਪੁੱਤਰ ਤੂੰ ਜੰਗ ਦੇ ਮੈਦਾਨ ਦੇ ਵਿੱਚ ਤੇਗ ਤਲਵਾਰ ਬੜੀ ਕਮਾਲ ਦੀ ਚਲਾਈ ਹੈ, ਤੇਗ ਚਲਾਉਣ ਵਿੱਚ ਤੂੰ ਬੜਾ ਬਹਾਦਰ ਹੈ। ਅੱਜ ਤੋਂ ਤੇਰਾ ਨਾਮ ਤੇਗ ਮੱਲ ਨਹੀਂ, ਤੇਗ ਬਹਾਦਰ ਹੈ। ਤੇਗ ਮੱਲ ਤੋਂ ਨਾਮ ਤੇਗ ਬਹਾਦਰ ਰੱਖਿਆ ਸੀ। ਜਲੰਧਰ ਨੂੰ ਜਾਈਏ ਤੇ ਰਸਤੇ 'ਚ ਕਰਤਾਰਪੁਰ ਸਾਹਿਬ ਆਉਂਦਾ ਉਸ ਧਰਤੀ ਦੇ ਉੱਪਰ। ਤੇ ਕਵੀ ਕਹਿੰਦੇ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿੱਦਾਂ ਤੁਸੀਂ ਤੇਗ ਚਲਾਉਣ ਦੇ ਵਿੱਚ ਬਹਾਦਰ ਹੋ ਨਾ, ਏਦਾਂ ਮੇਰੀ ਜ਼ਬਾਨ ਨੂੰ ਵੀ ਤੇਗ ਵਰਗੀ ਤੇਜ਼ ਬਣਾ ਦਿਓ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਜੋ ਤੁਹਾਡਾ ਜਸ ਕਰਦਿਆਂ ਮੇਰੀ ਜ਼ਬਾਨ ਕਦੇ ਥੱਕੇ ਨਾ। ਇਹ ਬੇਨਤੀ ਆਪਾਂ ਵੀ ਕਰੀਏ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਤੁਸੀਂ ਤੇਗ ਚਲਾਉਣ ਦੇ ਵਿੱਚ ਬਹਾਦਰ ਹੋ, ਤੇ ਸਾਡੀ ਜ਼ੁਬਾਨ ਨੂੰ ਵੀ ਐਸੀ ਤੇਗ ਵਰਗੀ ਬਣਾ ਦਿਓ ਜੋ ਵਾਹਿਗੁਰੂ ਵਾਹਿਗੁਰੂ ਕਰਦਿਆਂ ਕਦੇ ਅੱਕੇ ਤੇ ਥੱਕੇ ਨਾ, ਸਦਾ ਹੀ ਵਾਹਿਗੁਰੂ ਵਾਹਿਗੁਰੂ ਕਰਦੀ ਰਵੇ। ਐਸੀ ਸਾਡੇ ਤੇ ਕਿਰਪਾ ਕਰ ਦਿਓ।
ਦਸ਼ਮੇਸ਼ ਸ੍ਰੀ ਗੋਬਿੰਦ ਸਿੰਘ ਗੁਰ ਸੀਸ ਮਮ ਪਰ ਕਰ ਧਰੋ।
ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਜੀ ਆਪਣਾ ਹੱਥ ਸਾਡੇ ਸਿਰ ਦੇ ਉੱਪਰ ਰੱਖਣਾ ਕਰੋ।
ਗੁਰ ਦਸੋਂ ਕੇਰ ਸਰੂਪ ਸ੍ਰੀ ਗੁਰ ਗ੍ਰੰਥ ਸਾਹਿਬ ਗੁਰ ਵਰੋ।
ਅਤੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ, ਸ੍ਰੇਸ਼ਟ ਸਤਿਗੁਰੂ, ਆਪ ਜੀ ਨੂੰ ਮੈਂ ਨਮਸਕਾਰ ਕਰਦਾ ਹਾਂ। ਸਭ ਤੋਂ ਪਹਿਲਾਂ
ਅਬਿਲ ਬੰਦ ਹੋ ਸੰਤ ਰੇਣ ਕੀ, ਵਰ ਦੇਹੁ ਗੁਣ ਕੋ ਹਉ ਕਰੋ।
ਮੈਂ ਆਪਣੇ ਹਿਰਦੇ ਤੋਂ ਸਤਿਗੁਰੂ ਸਾਹਿਬ ਜੀ ਆਪ ਜੀ ਨੂੰ ਬੰਦਨਾ ਕਰਦਾ ਹਾਂ। ਹੇ ਯਾਰੋ ਸਤਿਗੁਰੂ, ਦਸਵੇਂ ਪਾਤਸ਼ਾਹੀਓ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਮੈਨੂੰ ਇਹ ਕਥਾ ਕਰਨ ਦਾ ਬਲ ਬਖਸ਼ਿਓ। ਇਹ ਸਭ ਤੋਂ ਪਹਿਲਾਂ ਕਵੀ ਨੇ ਦਸਾਂ ਪਾਤਸ਼ਾਹੀਆਂ ਦੇ ਨਾਮ ਲੈ ਕੇ, ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲੈ ਕੇ ਤੇ ਇਹ ਕਥਾ ਦੇ ਜਹਾਜ਼ ਨੂੰ ਪ੍ਰਾਰੰਭ ਕਰਨਾ ਕੀਤਾ ਏ।
ਦੋਸਰਾ ਸ਼ਬਦ ਗੁਰੂ ਜਿਉ ਦਿਆਲ ਹਰ ਬੰਦੋ ਬਾਰੰਬਾਰ।
ਕਹਿੰਦੇ ਜੋ ਸ਼ਬਦ ਗੁਰੂ ਨੇ, ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ, ਇਹ ਸ਼ਬਦਾ ਗੁਰੂ ਨੇ। ਅਤੇ ਕਹਿੰਦੇ ਜਿਹੜੇ ਸ਼ਬਦਾ ਗੁਰੂ ਨੇ, ਮੈਂ ਉਹਨਾਂ ਦੇ ਚਰਨਾਂ ਦੇ ਉੱਪਰ ਬਾਰ-ਬਾਰ ਨਮਸਕਾਰ ਕਰਦਾ ਨਮਸਕਾਰ ਕਰਦਾ। ਇੱਕ ਵਾਰੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਦੀਵਾਨ ਲਾ ਕੇ ਬੈਠੇ ਸਨ ਤੇ ਸਤਿਗੁਰੂ ਸਾਹਿਬ ਜੀ ਦੇ ਕੋਈ ਨਾ ਕੋਈ ਰਿਸ਼ੀ ਚੱਲ ਕੇ ਆਇਆ ਤੇ ਉਹਨੇ ਮੋਰ ਦੇ ਪੰਖ, ਕਈ ਕਹਿੰਦੇ ਨੇ ਹਮਾਯੂ ਪੰਛੀ ਦੇ ਪੰਖ ਸਤਿਗੁਰੂ ਸਾਹਿਬ ਜੀ ਨੂੰ ਲਿਆ ਕੇ ਅਰਪਣ ਕੀਤੇ। ਹਮਾਯੂ ਇੱਕ ਗੁਰੂ ਖਾਲਸਾ ਜੀ ਇੱਕ ਐਸਾ ਪੰਛੀ ਹੈ, ਇਹ ਪੰਛੀ ਆਕਾਸ਼ ਵਿੱਚ ਹੀ ਰਹਿੰਦਾ ਏ, ਆਕਾਸ਼ ਵਿੱਚ ਹੀ ਆਂਡਾ ਦਿੰਦਾ ਏ ਤੇ ਧਰਤੀ ਤੇ ਆਉਂਦਿਆਂ ਆਉਂਦਿਆਂ ਇਹਦਾ ਆਂਡਾ ਫਟ ਕੇ ਉਹਦੇ ਵਿੱਚੋਂ ਪੰਛੀ ਬਣ ਜਾਂਦਾ ਤੇ ਉਹ ਪੰਛੀ ਆਕਾਸ਼ 'ਚ ਹੀ ਉੱਡਣ ਲੱਗ ਪੈਂਦਾ ਹੈ। ਇੱਦਾਂ ਦਾ ਇਹ ਪੰਛੀ ਆ, ਧਰਤੀ ਤੇ ਨਹੀਂ ਕਦੀ ਆਉਂਦਾ। ਇਹਦਾ ਨਾਮ ਮੁਸਲਮਾਨੀ ਗ੍ਰੰਥਾਂ ਦੇ ਵਿੱਚ ਅਣਲ ਪੰਛੀ ਵੀ ਲਿਖਿਆ ਹੈ, ਹਮਾਯੂ ਪੰਛੀ ਵੀ ਲਿਖਿਆ ਹੈ।
ਇੱਕ ਰਿਖੀ ਮਹਾਰਾਜ ਸਾਹਿਬ ਜੀ ਦੇ ਕੋਲ ਖੰਭ ਲੈ ਕੇ ਆਇਆ ਤੇ ਮਹਾਰਾਜ ਕਲਗੀਧਰ ਪਾਤਸ਼ਾਹ ਨੂੰ ਖੰਭ ਦੇ ਕੇ ਕਹਿਣ ਲੱਗਾ, ਮਹਾਰਾਜ ਇਹਨਾਂ ਖੰਭਾਂ ਨੂੰ ਛੱਡਿਓ ਨਾ, ਇਹਨਾਂ ਨੂੰ ਹੱਥ 'ਚ ਫੜ ਕੇ ਰੱਖਿਓ। ਜੇ ਖੰਭ ਛੱਡ ਦਿੱਤੇ ਤੇ ਇਹ ਆਕਾਸ਼ ਵਿੱਚ ਚਲੇ ਜਾਣੇ ਆ, ਕਿਉਂਕਿ ਜਿਸ ਪੰਛੀ ਦੇ ਪੰਖ ਨੇ ਉਹ ਪੰਛੀ ਆਕਾਸ਼ ਵਿੱਚ ਰਹਿੰਦਾ ਹੈ, ਉਹਦਾ ਰਹਿਣ ਦਾ ਥਾਂ ਆਕਾਸ਼ ਹੈ। ਇਹ ਜਿਹੜੇ ਖੰਭ ਨੇ ਇਹ ਵੀ ਆਕਾਸ਼ ਵਿੱਚ ਹੀ ਜਾਣਗੇ, ਕਿਉਂਕਿ ਇਹ ਆਕਾਸ਼ ਤੋਂ ਬਿਨਾਂ ਧਰਤੀ ਤੇ ਨਹੀਂ ਰਹਿ ਸਕਦੇ। ਸਾਹਿਬ ਜੀ ਕਹਿੰਦੇ ਸਤ ਬਚਨ। ਮਹਾਰਾਜ ਕਹਿੰਦੇ ਚਲੋ ਤੀਰਾਂ ਦੇ ਅੱਗੇ ਲਾਵਾਂਗੇ। ਮਹਾਰਾਜ ਨੇ ਉਹ ਪੰਜ ਖੰਭ ਲਏ ਤੇ ਪੰਜਾਂ ਤੀਰਾਂ ਨੂੰ ਲਾ ਦਿੱਤੇ। ਤੀਰਾਂ ਨੂੰ ਲਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਧਨਖ ਦੇ ਚਿੱਲੇ ਦੇ ਉੱਪਰ ਤੀਰ ਨੂੰ ਚਲਾਇਆ ਤੇ ਉਹ ਪੰਖ ਛੱਡ ਦਿੱਤਾ, ਤੀਰ ਛੱਡ ਦਿੱਤਾ। ਜਦੋਂ ਗੁਰੂ ਖਾਲਸਾ ਜੀ ਕਲਗੀਧਰ ਪਾਤਸ਼ਾਹ ਨੇ ਉਹ ਤੀਰ ਛੱਡਿਆ ਤੇ ਉਹ ਤੀਰ ਅਸਮਾਨ ਵਿੱਚ ਹੀ ਚਲਿਆ ਗਿਆ। ਮਹਾਰਾਜ ਸਿੱਖਾਂ ਨੂੰ ਕਹਿਣ ਲੱਗੇ, ਜਾਓ ਤੀਰ ਲੱਭ ਕੇ ਲਿਆਓ। ਸਿੱਖਾਂ ਨੇ ਬੜਾ ਲੱਭਿਆ। ਆ ਕੇ ਕਹਿਣ ਲੱਗੇ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਤੀਰ ਬੜਾ ਲੱਭਾ, ਜਾਂਦਾ ਤੇ ਵੇਖਿਆ, ਡਿੱਗਦਾ ਨਹੀਂ ਵੇਖਿਆ, ਉਹ ਡਿੱਗਾ ਹੀ ਨਹੀਂ ਧਰਤੀ ਤੇ। ਮਹਾਰਾਜ ਕਹਿੰਦੇ ਹੁਣ ਧਿਆਨ ਰੱਖਿਓ। ਧਨਖ ਦੇ ਚਿੱਲੇ ਤੇ ਦੂਜਾ ਤੀਰ ਚੜਾਇਆ ਤੇ ਮਹਾਰਾਜ ਨੇ ਛੱਡ ਦਿੱਤਾ। ਸਿੱਖ ਵੇਂਹਦੇ ਰਹੇ ਪਰ ਉਹ ਵੀ ਤੀਰ ਧਰਤੀ ਤੇ ਨਹੀਂ ਆਇਆ। ਏਦਾਂ ਹੀ ਪੰਜੇ ਤੀਰ ਮਹਾਰਾਜ ਨੇ ਛੱਡੇ ਪਰ ਉਹ ਧਰਤੀ ਤੇ ਨਹੀਂ ਆਏ। ਸਾਹਿਬ ਜੀ ਕਹਿੰਦੇ ਨੇ ਸਿੱਖਾਂ ਨੂੰ, ਸਿੰਘਾਂ ਨੂੰ, ਜਾਓ ਜਾ ਕੇ ਤੀਰ ਲੱਭ ਕੇ ਲਿਆਓ। ਸਿੱਖ ਕਹਿੰਦੇ ਨੇ ਮਹਾਰਾਜ ਸਾਹਿਬ ਜੀ ਤੀਰ ਛੱਡੇ ਦੇ ਹੈ, ਪਰ ਉਹ ਆਪ ਜੀ ਦੇ ਧਨਖ ਦੇ ਚਿੱਲੇ ਵਿੱਚੋਂ ਨਿਕਲ ਕਰਕੇ ਧਰਤੀ ਤੇ ਨਹੀਂ ਆਏ। ਸਾਹਿਬ ਜੀ ਇਹ ਕੀ ਕੌਤਕ ਹੈ? ਤੇ ਮਹਾਰਾਜ ਕਹਿਣ ਲੱਗੇ, ਹਮਾਯੂੰ ਪੰਛੀ ਦੇ ਪੰਖ ਸਨ, ਹਮਾਯੂੰ ਆਕਾਸ਼ ਵਿੱਚ ਰਹਿੰਦਾ ਏ ਤੇ ਇਹਨਾਂ ਪੰਖਾਂ ਦਾ ਥਾਂ ਵੀ ਆਕਾਸ਼ ਸੀ, ਖੰਭਾਂ ਦਾ ਥਾਂ ਵੀ ਆਕਾਸ਼ ਸੀ, ਤੇ ਇਹ ਖੰਭ ਤੀਰ ਨੂੰ ਬੱਧੇ ਨੇ ਤੇ ਜਦੋਂ ਅਸਾਂ ਨੇ ਅਸਮਾਨ ਵੱਲ ਨੂੰ ਛੱਡੇ ਨੇ ਤੇ ਇਹ ਖੰਭ ਤੀਰਾਂ ਨੂੰ ਵੀ ਆਪਣੇ ਨਾਲ ਆਕਾਸ਼ ਮੰਡਲ ਵਿੱਚ ਹੀ ਲੈ ਗਏ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਏਦਾਂ ਹੀ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਗੁਰੂ ਕਿਉ ਸਿੱਖੋ, ਜਿਹੜਾ ਗੁਰੂ ਕਾ ਸ਼ਬਦ ਹੈ ਨਾ, ਬਾਬੇ ਨਾਨਕ ਦੀ ਬਾਣੀ ਹੈ, ਇਹਦਾ ਅਸਥਾਨ ਸੱਚਖੰਡ ਹੈ। ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਟਾਈ। ਇਹ ਗੁਰਬਾਣੀ ਧੁਰ ਦਰਗਾਹ ਤੋਂ ਚੱਲ ਕੇ ਆਈ ਹੈ, ਇਹ ਧਰਤੀ ਤੇ ਗੁਰਬਾਣੀ ਦਾ ਸਥਾਨ ਨਹੀਂ ਹੈ। ਜਿਹੜਾ ਗੁਰੂ ਕਾ ਸਿੱਖ ਗੁਰਬਾਣੀ ਦੇ ਨਾਲ ਆਪਣੀ ਸੁਰਤ ਨੂੰ ਜੋੜ ਲਵੇਗਾ, ਗੁਰੂ ਉਸ ਦੀ ਸੁਰਤ ਨੂੰ ਸੱਚਖੰਡ ਦੇ ਵਿੱਚ ਲੈ ਜਾਵੇਗਾ। ਐਸਾ ਇਹ ਗੁਰੂ ਕਾ ਸ਼ਬਦ ਹੈ, ਭਲਾ ਕਰਨੇ ਵਾਲਾ। ਸੋ ਕਵੀ ਕਹਿੰਦੇ ਨੇ ਵੀ ਜਿਹੜਾ ਗੁਰੂ ਕਾ ਸ਼ਬਦ ਹੈ, ਇਹ ਭਲਾ ਕਰਨ ਵਾਲਾ ਹੈ, ਅਤੇ ਇਸ ਗੁਰੂ ਕੇ ਸ਼ਬਦ ਨੂੰ ਪ੍ਰਾਪਤ ਕਰਕੇ ਮੈਂ ਬਾਰੰਬਾਰ ਨਮਸਕਾਰ ਕਰਦਾ ਹਾਂ।
ਬਰਨ ਸੁਧਾ ਕੇ ਗੁਰ ਕਿਰਪਾਲ, ਹਰਿ ਹਰਿ ਪ੍ਰੇਮ ਜੁਹਾਰ।
ਅਤੇ ਕਹਿੰਦੇ ਨੇ ਵੀ ਮੈਂ ਸਤਿਗੁਰੂ ਸਾਹਿਬ ਜੀ ਦੇ ਇਸ ਅੰਮ੍ਰਿਤ ਨਾਮ, ਅੰਮ੍ਰਿਤ ਸ਼ਬਦ ਦੇ ਬਾਰ-ਬਾਰ ਪਿਆਰ ਦੇ ਨਾਲ ਨਮਸਕਾਰਾ ਕਰਦਾ ਹਾਂ।
ਸੋਰਠਾ ਸਿੱਖ ਸੰਤ ਹੈ ਜੋਏ, ਸਭ ਗੁਰ ਅੰਸ ਸਥਾਨ ਗੁਰ।
ਫਿਰ ਕਹਿੰਦੇ ਨੇ ਜਿੰਨੇ ਸਿੱਖ ਨੇ, ਜਿੰਨੇ ਸੰਤ ਨੇ, ਇਹ ਸਾਰੇ ਗੁਰੂ ਦਾ ਹੀ ਰੂਪ ਨੇ, ਗੁਰੂ ਦੀ ਅੰਸ਼ ਹੈ। ਮਹਾਰਾਜ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ, ਕਹਿੰਦੇ ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੈ ਪਾਏ ਜੀਉ। ਜਿਹੜਾ ਵੀ ਸਿੱਖ ਦਿਸਦਾ ਏ ਉਹਦੇ ਚਰਨਾਂ ਤੇ ਹੱਥ ਰੱਖ ਕੇ ਮੱਥਾ ਟੇਕੋ ਵੀ ਸਿੱਖਾ ਤੂੰ ਗੁਰੂ ਦਾ ਹੀ ਰੂਪ ਹੈ। ਅੱਗੇ ਕਥਾ ਆਵਣੀ ਹੈ। ਗੁਰੂ ਅਮਰਦਾਸ ਸਾਹਿਬ ਜੀ ਦੇ ਵੇਲੇ ਮਰਿਆਦਾ ਸੀ, ਜਦੋਂ ਸਿੱਖ ਸਿੱਖ ਨੂੰ ਮਿਲਦਾ ਸੀ ਤੇ ਪੈਰਾਂ ਤੇ ਸਿਰ ਰੱਖ ਕੇ ਮੱਥਾ ਟੇਕਣਾ ਤੇ ਕਹਿਣਾ ਗੁਰੂ ਕਾ ਸਿੱਖਾ ਤੂੰ ਗੁਰੂ ਦਾ ਹੀ ਰੂਪ ਹੈ। ਸਤ ਕਰਤਾਰ ਮੁਖੋਂ ਆਖਣਾ ਤੇ ਕਹਿਣਾ ਗੁਰੂ ਕਾ ਸਿੱਖਾ ਤੂੰ ਗੁਰੂ ਕਾ ਹੀ ਰੂਪ ਹੈ। ਐਸਾ ਸਿੱਖਾਂ ਦੇ ਵਿੱਚ ਇੱਕ ਪ੍ਰੇਮ ਮੁਹੱਬਤ ਦਾ ਸੰਬੰਧ ਸੀ। ਅੱਜ ਪਤਾ ਨਹੀਂ ਉਹ ਸੰਬੰਧ ਕਿੱਧਰੇ ਦੂਰ ਹੋ ਗਿਆ। ਸੋ ਕਵੀ ਜੀ ਕਹਿੰਦੇ ਨੇ ਵੀ ਜਿੰਨੇ ਵੀ ਸੰਤ ਨੇ, ਸਿੱਖ ਨੇ, ਇਹ ਸਾਰੇ ਗੁਰੂ ਦਾ ਹੀ ਰੂਪ ਨੇ ਤੇ ਇਹਨਾਂ ਦੇ ਚਰਨਾਂ ਦੇ ਉੱਪਰ ਮੈਂ ਨਮਸਕਾਰ ਕਰਦਾ ਹਾਂ।
ਤਿਨ ਕੋ ਬੰਦਨ ਹੋਏ ਕਵੀ, ਗੁਣੀ ਔ ਪੰਥ ਬਰ।
ਕਹਿੰਦੇ ਜਿਹੜਾ ਸਿੱਖਾਂ ਦੇ ਚਰਨਾਂ ਤੇ ਨਮਸਕਾਰ ਕਰੂਗਾ ਨਾ, ਉਹ ਕਵੀਆਂ ਦਾ ਕਵੀ ਹੋਵੇਗਾ, ਗੁਣਵਾਨਾਂ ਦਾ ਗੁਣਵਾਨ ਹੋਵੇਗਾ। ਜਿਹੜਾ ਇੱਕ ਸਿੱਖ ਦੇ ਚਰਨਾਂ ਨੂੰ ਹੱਥ ਲਾਊ, ਇੰਨਾ ਫਲ ਹੈ। ਅਤੇ ਪੰਥ ਬਰ ਉਸ ਨੂੰ ਫਿਰ ਸ਼੍ਰੇਸ਼ਟ ਰਸਤੇ ਦੀ ਸਮਝ ਆ ਜਾਵੇਗੀ।
ਦੋਹਰਾ ਕਵ ਗੁਰ ਦੁਤੀਏ ਬੰਸ ਹੈ, ਸੰਤ ਰੇਣ ਹਰ ਪ੍ਰੇਮ।
ਕਵੀ ਜੀ ਕਹਿੰਦੇ ਨੇ ਵੀ ਮੇਰੇ ਉੱਪਰ ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ ਦੀ ਕਿਰਪਾ ਹੈ। ਦੂਜੇ ਪਾਤਸ਼ਾਹ ਦੀ ਬੰਸ ਦੇ ਵਿੱਚ ਮੇਰਾ ਜਨਮ ਹੋਇਆ ਹੈ। ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਉਹਨਾਂ ਦੀ ਬੰਸ ਦੇ ਵਿੱਚੋਂ ਇਹ ਬਾਬਾ ਪ੍ਰੇਮ ਸਿੰਘ ਜੀ ਹੋਏ ਨੇ, ਕਵੀ ਸੈਨ ਬਾਬਾ ਪ੍ਰੇਮ ਸਿੰਘ ਜੀ। ਉਹਨਾਂ ਨੇ ਇਹ ਗ੍ਰੰਥ ਲਿਖਣਾ ਕੀਤਾ ਏ।
ਗੁਰ ਗਾਥਾ ਪ੍ਰਕਾਸ਼ ਹਿਤ, ਹੀਏ ਦਾਸ ਅਤ ਪ੍ਰੇਮ।
ਤੇ ਗੁਰੂ ਦੀ ਗਾਥਾ ਲਿਖਣ ਵਾਸਤੇ ਗੁਰੂ ਕੀ ਗਾਥਾ ਨੂੰ ਪ੍ਰਗਟ ਕਰਨ ਵਾਸਤੇ ਐਸਾ ਉਹਨਾਂ ਨੇ ਪਰਉਪਕਾਰ ਕੀਤਾ ਏ।
ਆਦਿ ਗੁਰੂ ਕੀ ਬੰਸ ਬਹੋ ਬਾਬਾ ਜੀ ਹਰ ਪ੍ਰੇਮ।
ਤੇ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਉਹਨਾਂ ਦੀ ਬੰਸ ਦੇ ਵਿੱਚੋਂ, ਬੇਦੀਆਂ ਦੇ ਵਿੱਚੋਂ ਇਹ ਬਾਬਾ ਪ੍ਰੇਮ ਸਿੰਘ ਜੀ ਹੋਏ ਨੇ। ਹੁਣ ਇਹ ਗ੍ਰੰਥ ਦੇ ਵਿੱਚ ਗੁਰੂ ਖਾਲਸਾ ਜੀ ਐਸਾ ਅੱਗੇ ਪ੍ਰਕਰਨ ਚੱਲੇਗਾ ਕਿ ਬਾਬਾ ਪ੍ਰੇਮ ਸਿੰਘ ਜੀ ਜਿਹੜੇ ਗੁਰੂ ਅੰਗਦ ਸਾਹਿਬ ਜੀ ਦੀ ਕੁਲ ਵਿੱਚੋਂ ਹੋਏ ਨੇ, ਉਹ ਕਥਾ ਦੱਸਣਗੇ, ਤੇ ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਕੁਲ ਦੇ ਵਿੱਚੋਂ ਬਾਬਾ ਪ੍ਰੇਮ ਸਿੰਘ ਜੀ ਹੋਏ ਨੇ, ਉਹ ਇਹ ਕਥਾ ਪੁੱਛਣਗੇ। ਉਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਇਹ ਬਚਨ ਬਲਾਸ ਸੰਵਾਦ ਹੋਵੇਗਾ ਤੇ ਇਸ ਤਰੀਕੇ ਦੇ ਨਾਲ ਇਹ ਕਥਾ ਚੱਲੇਗੀ।
ਦਸ ਗੁਰ ਗਾਥਾ ਸ਼ਰਵਨ ਮਹਿ ਚਿਤਹਿ ਜਾਹੇ ਅਤ ਪ੍ਰੇਮ।
ਕਹਿੰਦੇ ਦਸਾਂ ਪਾਤਸ਼ਾਹੀਆਂ ਦੇ ਕਥਾ ਜਿਹੜਾ ਸਰਵਣ ਕਰੇਗਾ ਨਾ, ਉਹਦੇ ਹਿਰਦੇ ਦੇ ਵਿੱਚ ਬਹੁਤ ਵੱਡਾ ਪ੍ਰੇਮ, ਉਹਦੇ ਹਿਰਦੇ ਦੇ ਵਿੱਚ ਸਤਿਗੁਰਾਂ ਦਾ ਨਾਮ ਪ੍ਰਗਟ ਹੋ ਜਾਵੇਗਾ।
ਗੁਰ ਭਾਈ ਲਗ ਦਾਸ ਕੋ ਇਕ ਥਿਰ ਮਮ ਟਿਕ ਆਏ।
ਅਤੇ ਕਹਿੰਦੇ ਨੇ ਕਵੀ ਸੈਨ ਬਾਬਾ ਪ੍ਰੇਮ ਸਿੰਘ ਜੀ, ਕਹਿੰਦੇ ਵੀ ਇੱਕ ਦਿਨ ਮੇਰੇ ਕੋਲ ਨਾ ਮੇਰੇ ਗੁਰੂ ਭਾਈ ਬਾਬਾ ਪ੍ਰੇਮ ਸਿੰਘ, ਗੁਰੂ ਨਾਨਕ ਸਾਹਿਬ ਜੀ ਦੀ ਬੰਸ ਵਿੱਚ ਨੇ ਜਿਹੜੇ, ਉਹ ਮੇਰੇ ਕੋਲ ਚੱਲ ਕਰਕੇ ਆਏ।
ਕਹਿਓ ਕਿ ਗੁਰ ਇਤਿਹਾਸ ਮਹੋ ਹਲ ਚਲ ਭਈ ਮਹਾਏ।
ਅਤੇ ਉਹਨਾਂ ਨੇ ਆ ਕੇ ਕਵੀ ਸੈਨ ਬਾਬਾ ਪ੍ਰੇਮ ਸਿੰਘ ਜੀ ਕਹਿੰਦੇ ਵੀ ਮੈਨੂੰ ਨੂੰ ਸਵਾਲ ਕੀਤਾ ਕਿ ਜਿਹੜਾ ਸਤਿਗੁਰਾਂ ਦਾ ਪਾਵਨ ਇਤਿਹਾਸ ਹੈ, ਉਸ ਇਤਿਹਾਸ ਦੇ ਵਿੱਚ ਬੜੀ ਗੜਬੜੀ ਹੋ ਗਈ ਹੈ।
ਗੁਰ ਅੰਗਦ ਪ੍ਰਥਮ ਪ੍ਰਥਮ ਰਚਿਓ ਗੁਰ ਇਤਿਹਾਸ।
ਧੰਨ ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ, ਉਹਨਾਂ ਨੇ ਪਹਿਲੋਂ ਇਤਿਹਾਸ ਲਿਖਵਾਇਆ ਸੀ। ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਜਿੰਨੀ ਗੁਰਬਾਣੀ ਸੀ, ਉਹਨੂੰ ਗੁਰੂ ਅੰਗਦ ਸਾਹਿਬ ਜੀ ਨੇ ਇਕੱਤਰਿਤ ਕੀਤਾ। ਤੇ ਇੱਕ ਦਿਨ ਮਹਾਰਾਜ ਸਾਹਿਬ ਜੀ ਮੌਜ ਵਿੱਚ ਬੈਠੇ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ, ਤੇ ਮਨ ਵਿੱਚ ਸੋਚਦੇ ਨੇ ਵੀ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਸੰਪੂਰਨ ਕਥਾ, ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਗਏ ਨੇ, ਜੈਸੇ ਉਹਨਾਂ ਨੇ ਕੌਤਕ ਕੀਤੇ ਨੇ, ਉਹ ਕਥਾ ਕੋਈ ਸਿੱਖ ਹੋਵੇ ਤੇ ਮੈਨੂੰ ਆ ਕੇ ਸੁਣਾਵੇ।
ਇਧਰ ਬਾਬਾ ਬਾਲਾ ਜੀ ਜਿਹੜੇ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਸੰਗੀ ਰਹੇ ਨੇ, ਇਹਨਾਂ ਦੇ ਮਨ ਦੇ ਵਿੱਚ ਰਾਏ ਭੋਏ ਦੀ ਤਲਵੰਡੀ ਬੈਠਿਆਂ ਕੁਦਰਤੀ ਖਿਆਲ ਆਇਆ ਵੀ ਬਾਬੇ ਨਾਨਕ ਦੀ ਗੱਦੀ ਦੇ ਉੱਤੇ ਜਿਹੜੇ ਗੁਰੂ ਬੈਠੇ ਨੇ, ਹੋਵੇ ਨਾ ਤੇ ਉਹਨਾਂ ਦਾ ਦਰਸ਼ਨ ਕਰੀਏ। ਬਾਬਾ ਬਾਲਾ ਜੀ ਖਡੂਰ ਸਾਹਿਬ ਆਏ, ਗੁਰੂ ਅੰਗਦ ਸਾਹਿਬ ਨੂੰ ਮਿਲੇ ਤੇ ਗੁਰੂ ਅੰਗਦ ਸਾਹਿਬ ਜੀ ਕਹਿਣ ਲੱਗੇ ਵੀ ਬਾਬਾ ਬਾਲਾ ਜੀ, ਆਪ ਜੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰਹੇ ਹੋ ਤੇ ਕਿਰਪਾ ਕਰਕੇ ਗੁਰੂ ਨਾਨਕ ਸਾਹਿਬ ਜੀ ਦੀ ਕਥਾ ਸੁਣਾਓ। ਬਾਬਾ ਬਾਲਾ ਜੀ ਫਿਰ ਕਥਾ ਸੁਣਾਉਣ ਲੱਗੇ। ਤੇ ਇੱਕ ਭਾਈ ਪੈੜਾ ਮੋਖਾ ਸੀ ਜਿਹਨੇ।